ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। ਤਾਂ ਇਹਦੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਸੋ ਭਰਤੀ ਜਿਹੜੀ ਆਈ ਹੈ ਪੰਜ ਹਜ਼ਾਰ ਪੋਸਟਾਂ ਤੇ। ਦੇਸ਼ ਦਾ ਸਭ ਤੋਂ ਵੱਡਾ ਬੈਂਕ ਹੈ S B I। ਤਾਂ ਨੌਕਰੀ ਲਈ ਸੁਨਹਿਰੀ ਮੌਕਾ ਉਹਨਾਂ ਨੌਜਵਾਨਾਂ ਲਈ ਜੋ ਬੈਂਕ ਭਰਤੀ ਦੀ ਉਡੀਕ ਹੈ ਜਿਹੜੀ ਕਰ ਰਹੇ ਸੀ। ਤਾਂ ਪੂਰੀ ਜਾਣਕਾਰੀ ਜਿਹੜੀ ਵਿਸਤਾਰ ਨਾਲ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਜਲਦੀ ਜਲਦੀ ਵੀਡੀਓ ਨੂੰ ਹੋਰਾਂ ਤੱਕ ਜ਼ਰੂਰ ਪਹੁੰਚਾ ਦਿਓ। ਤਾਂ ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤਾਂ ਦੇਸ਼ ਦੇ ਸਭ ਤੋਂ ਵੱਡੇ ਸਰਕਾਰੀ bank State Bank of India, ਜਿਹਨੂੰ ਆਪਾਂ S B I ਕਹਿੰਦੇ ਆ, ਤਾਂ ਇਸ ਨੇ ਜਿਹੜਾ ਭਰਤੀ ਦੇ ਸੰਬੰਧ ਵਿੱਚ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਸੋ ਇਸ ਨੇ Junior Associates Customer Service and Support, ਇਹਦੇ ਲਈ ਪਚਵੰਜਾ ਸੌ ਤਿਰਾਸੀ ਪੋਸਟਾਂ ਤੇ ਭਰਤੀ ਪ੍ਰਕਿਰਿਆ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ। ਰਜਿਸਟ੍ਰੇਸ਼ਨ ਵਿੰਡੋ ਹੈ ਜਿਹੜੀ ਓਪਨ ਹੋ ਚੁੱਕੀ ਹੈ। ਐਪਲੀਕੇਸ਼ਨਾਂ ਨੇ ਜਿਹੜੀਆਂ ਛੇ ਅਗਸਤ ਤੋਂ ਮੰਗੀਆਂ ਗਈਆਂ ਨੇ, ਯਾਨੀ ਕਿ ਅਪਲਾਈ ਹੋਣਾ ਸ਼ੁਰੂ ਹੋ ਗਿਆ। ਆਖਰੀ ਮਿਤੀ ਹੈ ਜਿਹੜੀ ਛੱਬੀ ਅਗਸਤ ਰਾਤ ਬਾਰਾਂ ਵਜੇ ਤੱਕ ਹੈ ਜਿਹੜੀ ਰਹੇਗੀ। ਛੱਬੀ ਅਗਸਤ ਤੋਂ ਪਹਿਲਾਂ ਪਹਿਲਾਂ ਤੁਸੀਂ ਇਹਨਾਂ ਵੈਕੈਂਸੀਆਂ ਲਈ ਅਪਲਾਈ ਹੈ ਜਿਹੜਾ ਕਰ ਸਕੋਗੇ। ਤਾਂ ਇਸ ਦੇ ਵਿੱਚੋਂ ਜਿਹੜੀਆਂ ਵੈਕੈਂਸੀਆਂ ਨੇ, S B I ਨੇ ਜਿਹੜਾ ਪੰਜ ਸੌ ਪੰਜ ਪ੍ਰੋਬੇਸ਼ਨਰੀ ਅਧਿਕਾਰੀਆਂ ਤੇ ਤੇਰਾਂ ਹਜ਼ਾਰ ਚਾਰ ਸੌ ਪਚਵੰਜਾ ਜੂਨੀਅਰ ਐਸੋਸੀਏਟਸ ਦੀ ਭਰਤੀ ਹੈ ਜਿਹੜੀ ਉਹ ਕੀਤੀ ਸੀ। ਤਾਂ ਹੁਣ ਨਵੀਂ ਭਰਤੀ ਦਾ ਮਕਸਦ ਬੈਂਕ ਸੇਵਾਵਾਂ ਨੂੰ ਹੋਰ ਬਿਹਤਰ ਬਣਾਉਣਾ ਹੈ। ਨਵੀਂ ਭਰਤੀ ਦੇ ਸੰਬੰਧ 'ਚ S B I ਦੇ ਚੇਅਰਮੈਨ ਸ਼ੈਟੀ ਨੇ, ਤਾਂ ਇਹਨਾਂ ਨੇ ਕਿਹਾ ਕਿ ਅਸੀਂ ਨਵੇਂ ਹੁਨਰ ਨੂੰ ਜਿਹੜਾ ਲਿਆ ਕਿ ਬੈਂਕ ਨੂੰ ਜਿਹੜਾ ਹੋਰ ਮਜ਼ਬੂਤ ਕਰ ਸਕੀਏ। ਇਸ ਲਈ ਖਾਸ ਸਕਿੱਲ ਡਿਵੈਲਪਮੈਂਟ ਪ੍ਰੋਗਰਾਮ ਵੀ ਜਿਹੜੇ ਚਲਾਏ ਜਾਣਗੇ। ਤਾਂ ਇਹ ਪੂਰੇ ਦੇਸ਼ ਲਈ ਵੈਕੈਂਸੀਆਂ ਜਿਹੜੀਆਂ ਆਊਟ ਕੀਤੀਆਂ ਗਈਆਂ ਨੇ ਜੂਨੀਅਰ ਐਸੋਸੀਏਟਸ ਦੀਆਂ, ਜਿਹਦੇ ਵਿੱਚੋਂ ਯੂਪੀ ਤੇ ਨਵੀਂ ਦਿੱਲੀ, ਇਹਦੇ ਲਈ ਜਿਹੜੀਆਂ ਵੱਧ ਵੈਕੈਂਸੀਆਂ ਇਹਦੇ ਵਿੱਚ ਜਿਹੜੀਆਂ ਆਊਟ ਹੋਈਆਂ ਨੇ। ਅੱਗੇ ਇਹਨਾਂ ਦੁਆਰਾ ਜਾਰੀ ਕੀਤਾ ਗਿਆ ਇਹ ਨੋਟੀਫਿਕੇਸ਼ਨ ਹੈ। ਸਰਕਲ ਦਿੱਤਾ ਹੈ, ਸਟੇਟ ਦਿੱਤੀ ਹੈ, ਭਾਸ਼ਾ ਦਿੱਤੀ ਹੈ, ਕਿੰਨੀਆਂ ਪੋਸਟਾਂ ਨੇ ਤੇ ਬੈਕਲਾਗ ਦੀਆਂ ਜਿਹੜੀ ਇਹਦੇ ਵਿੱਚ ਕਿੰਨੀਆਂ ਵੈਕੈਂਸੀਆਂ ਨੇ, ਸਾਰੀਆਂ ਇਹਦੇ ਵਿੱਚ ਦਿੱਤੀਆਂ ਨੇ। ਜਿਵੇਂ ਇੱਥੇ ਪਾਇਆ ਹੋਇਆ ਹੈ S C, schedule caste, schedule tribes ਜਾਂ ਅਦਰ ਬੈਕਵਰਡ ਕਲਾਸ। ਇਸੇ ਤਰ੍ਹਾਂ ਹੀ ਨੀਚੇ ਇਹਨਾਂ ਦੀਆਂ ਵੈਕੈਂਸੀਆਂ ਨੇ, ਜਿਵੇਂ ਐਸ ਸੀ ਦੀਆਂ ਪੰਦਰਾਂ ਆ ਗਈਆਂ, ਐਸ ਟੀ ਦੀਆਂ ਤੇਤੀ ਆ ਗਈਆਂ, ਓ ਬੀ ਸੀ ਦੀਆਂ ਉਣਾਹਠ ਆ ਗਈਆਂ। ਤਾਂ ਇਸ ਤਰ੍ਹਾਂ ਇਹਦੇ ਵਿੱਚ ਹੈ ਜਿਹੜੀ ਇਹਨਾਂ ਨੇ ਡਿਟੇਲ ਦਿੱਤੀ ਹੈ, ਡਿਵਾਈਡੇਸ਼ਨ ਜਿਹਨੂੰ ਆਪਾਂ ਕਹਿੰਦੇ ਆ। ਤਾਂ ਕਿਹੜੀ ਤੁਹਾਡੀ ਸਟੇਟ ਹੈ, ਕਿਹੜੀ ਤੁਹਾਡੀ ਕਾਸਟ ਹੈ, ਉਹਦੇ ਹਿਸਾਬ ਨਾਲ ਤੁਹਾਨੂੰ ਜਿਹੜੀ ਇਹ ਵੈਕੈਂਸੀ ਦੇਖਣੀ ਪਊਗੀ। ਆਹ ਸਾਰੇ ਸਰਕਲ ਦੇ ਨਾਮ ਨੇ, ਆਹ ਸਾਰੀਆਂ ਸਟੇਟਾਂ ਆ ਗਈਆਂ ਤੇ ਆਹ ਤੁਹਾਡੀ ਸਟੇਟ ਦੀ ਭਾਸ਼ਾ ਆ ਗਈ, ਜਿਵੇਂ ਗੁਜਰਾਤ ਦੀ ਗੁਜਰਾਤੀ ਹੈ। ਆਹ ਟੋਟਲ ਪੋਸਟਾਂ ਆ ਗਈਆਂ ਤੇ ਇਸ ਤੋਂ ਬਾਅਦ ਆਹ ਕਾਸਟ ਵਾਈਜ਼ ਐਸਸੀ, ਐਸਟੀ ਤੇ ਓ ਬੀ ਸੀ। ਪਹਿਲ ਤੇ ਐਸਟੀ ਆਊਗਾ, ਸੌਰੀ, ਪਹਿਲ ਤੇ ਐਸਸੀ ਆਊਗਾ, ਫਿਰ ਐਸਟੀ, ਫਿਰ ਓ ਬੀ ਸੀ। ਤਾਂ ਤੁਹਾਡੀ ਕਿਹੜੀ ਸਟੇਟ ਹੈ, ਉਸ ਹਿਸਾਬ ਨਾਲ ਇਹਦੇ ਵਿੱਚ ਵੈਕੈਂਸੀਆਂ ਜਿਹੜੀ ਤੁਸੀਂ ਦੇਖ ਸਕਦੇ ਹੋ। ਸੋ ਆਪਾਂ ਪੰਜਾਬ ਦੀ ਇਹਦੇ ਵਿੱਚ ਗੱਲ ਕਰੀਏ ਤਾਂ ਇੱਥੇ ਪੰਜਾਬ ਪਿਆ। ਪੰਜਾਬੀ ਤੇ ਹਿੰਦੀ ਇਹਦੀ ਜਿਹੜੀ ਭਾਸ਼ਾ ਹੋਊਗੀ, ਐਗਜ਼ਾਮ ਦੀ ਭਾਸ਼ਾ ਆਪਾਂ ਕਹਿ ਸਕਦੇ ਆ। ਇੱਕ ਸੌ ਅਠੱਤਰ ਪੋਸਟਾਂ ਨੇ ਜਿਹਦੇ ਵਿੱਚ ਐਸਸੀ ਦੀਆਂ ਇਕਵੰਜਾ ਨੇ, ਐਸਟੀ ਦੀ ਕੋਈ ਪੋਸਟ ਨਹੀਂ ਤੇ O B C ਦੀਆਂ ਇਹਦੇ ਵਿੱਚ ਸੈਂਤੀ ਪੋਸਟਾਂ ਨੇ ਜਿਹੜੀਆਂ ਆਊਟ ਕੀਤੀਆਂ ਗਈਆਂ ਨੇ। ਤਾਂ ਇਹ ਤੁਹਾਨੂੰ ਜਿਹੜਾ ਅਗਰ ਨੋਟੀਫਿਕੇਸ਼ਨ ਚਾਹੀਦਾ, ਸਾਡੇ ਟੈਲੀਗ੍ਰਾਮ ਤੇ WhatsApp group ਦੇ ਵਿੱਚ ਮਿਲ ਜੂਗਾ। ਦੋਨਾਂ ਗਰੁੱਪਾਂ ਦੇ ਲਿੰਕ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਹੈ ਜਿਹੜੇ ਦਿੱਤੇ ਹੋਏ ਨੇ। ਤਾਂ ਸਾਰੀਆਂ ਸਟੇਟਾਂ ਦੇ ਜਿਹੜੀ ਇੱਥੇ ਡਿਵਾਈਡੇਸ਼ਨ ਕਰਕੇ ਦੇਤੀ। ਤਾਂ ਮਹਾਰਾਸ਼ਟਰ ਦੇ ਵਿੱਚ ਚਾਰ ਸੌ ਛਿਹੱਤਰ ਪੋਸਟਾਂ ਆਈਆਂ ਨੇ, ਉੱਤਰ ਪ੍ਰਦੇਸ਼ ਦੇ ਵਿੱਚ ਪੰਜ ਸੌ ਚੌਦਾਂ ਪੋਸਟਾਂ ਆਈਆਂ ਨੇ। ਕਈ ਸਟੇਟਾਂ ਹੈਗੀਆਂ ਨੇ ਜਿੱਥੇ ਇਹ ਪੋਸਟਾਂ ਦੀ ਗਿਣਤੀ ਜਿਹੜੀ ਜ਼ਿਆਦਾ, ਜਿਵੇਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਜਿਹੜੀ ਦੱਸੀ ਸੀ। ਤਾਂ ਅਪਲਾਈ ਕਿਵੇਂ ਕਰਨਾ ਹੈ? ਇਹਨਾਂ ਦੀ ਜਿਹੜੀ ਵੈਬਸਾਈਟ ਹੈ S B I dot com, search ਕਰ ਲਿਓ ਤੁਸੀਂ, ਤੁਹਾਨੂੰ ਆਪਣੇ ਆਪ ਮਿਲ ਜੂਗੀ। S B I dot government dot in ਕਰ ਲਿਓ ਜਾਂ S B I dot co dot in ਕਰ ਲਿਓ, ਆਪਣੇ ਆਪ ਗੂਗਲ ਕ੍ਰੋਮ ਹੈ ਜਿਹੜਾ ਉਹ ਚੱਕ ਲੂਗਾ। ਤਾਂ ਸ਼ਾਰਟ ਦੇ ਵਿੱਚ ਇਹਨਾਂ ਨੇ ਜਾਣਕਾਰੀ ਦਿੱਤੀ ਹੈ। ਮੇਨ ਗੱਲ ਹੈ ਇੱਥੇ ਕੁਆਲੀਫਿਕੇਸ਼ਨ ਦੀ। ਆਪਾਂ ਜਾਣਦੇ ਹਾਂ ਕਿ ਕੁਆਲੀਫਿਕੇਸ਼ਨ ਜਿਹੜੀ ਚਾਹੀਦੀ ਹੁੰਦੀ ਹੈ ਬੈਂਕ ਦੀ ਨੌਕਰੀ ਵਾਸਤੇ, ਉਹ ਘੱਟੋ ਘੱਟ ਗ੍ਰੈਜੂਏਸ਼ਨ ਚਾਹੀਦੀ ਹੁੰਦੀ ਹੈ। ਤਾਂ ਗ੍ਰੈਜੂਏਸ਼ਨ ਹੀ ਇਹਦੇ ਵਿੱਚ ਜਿਹੜੀ ਕੁਆਲੀਫਿਕੇਸ਼ਨ ਮੰਗੀ ਜਾਂਦੀ ਹੈ। ਬਾਕੀ ਫੀਸ ਵਗੈਰਾ ਜਾਣਕਾਰੀ ਇੱਥੇ ਇਹਨਾਂ ਨੇ ਮੈਂਸ਼ਨ ਨਹੀਂ ਕੀਤੀ। ਆਫੀਸ਼ੀਅਲ ਨੋਟੀਫਿਕੇਸ਼ਨ ਲਈ ਜਿਹੜੀ ਕੋਸ਼ਿਸ਼ ਕਰਾਂਗੇ ਜਲਦੀ ਤੁਹਾਨੂੰ ਜਿਹੜੀ ਜਾਣਕਾਰੀ ਮਿਲ ਜੇ। ਅਕਸਰ ਆਪਾਂ ਦੇਖਦੇ ਹਾਂ ਕਿ ਇਹਦੇ ਵਿੱਚ ਜਿਹੜੀ ਫੀਸਾਂ ਹੁੰਦੀਆਂ ਨੇ, ਉਹ ਹਜ਼ਾਰ ਕੁ ਰੁਪਏ ਤੱਕ ਫੀਸ ਹੈ ਜਿਹੜੀ ਹੁੰਦੀ ਹੈ ਜਨਰਲ ਕਾਸਟ ਲਈ। ਜਿਹੜੀਆਂ ਬਾਕੀ ਕਾਸਟ ਹੁੰਦੀਆਂ ਨੇ, ਉਹਨਾਂ ਲਈ ਫੀਸ ਹਜ਼ਾਰ ਤੋਂ ਜਿਹੜੀ ਘੱਟ ਹੁੰਦੀ ਹੈ। ਤਾਂ ਇਸ ਕਰਕੇ ਇਹਨਾਂ ਨੇ ਸ਼ਾਰਟ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਮੇਨ ਬਸ ਇਹਨਾਂ ਨੇ ਡਿਟੇਲ ਹੀ ਦੇਤੀ, ਅਪਲਾਈ ਡੇਟ ਤੇ ਲਾਸਟ ਡੇਟ ਤੇ ਆ ਡਿਵਾਈਡੇਸ਼ਨ। ਮੇਨ ਆਪਣੇ ਲਈ ਇਹੀ ਹੁੰਦਾ ਹੈ। ਫੀਸ ਆਪਾਂ ਨੂੰ ਕੈਫੇ ਵਾਲੇ ਕੋਲ ਜਾ ਕੇ ਪਤਾ ਲੱਗ ਜਾਂਦੀ ਹੈ। ਕੁਆਲੀਫਿਕੇਸ਼ਨ ਜਿਹੜੀ ਇਹਦੇ ਵਿੱਚ ਗ੍ਰੈਜੂਏਸ਼ਨ ਹੀ ਹੁੰਦੀ ਹੈ, ਜੋ ਵੀ ਬੈਂਕ ਦੇ ਵਿੱਚ ਪੋਸਟਾਂ ਆਉਂਦੀਆਂ ਨੇ। ਤਾਂ ਹੁਣ ਤੱਕ ਦੀ ਇਹ ਭਰਤੀ ਆਈ ਹੈ। ਅੱਗੇ ਜੋ ਅਪਡੇਟਸ ਹੋਣਗੀਆਂ, ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਚੈਨਲ ਨਾਲ ਜੁੜੇ ਰਹੋ। ਧੰਨਵਾਦ ਜੀ।